नेशनल लोकसेवा पार्टी अमृतसर ਤੋਂ ਲੋਕਸਭਾ ਸੀਟ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਆਪਣਾ ਸਮਰਥਨ ਦੇਣ ਦੇ ਲਈ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੂਹ ਪਾਸਟਰ ਇਕੱਠੇ ਹੋ ਕੇ ਜਸਪਾਲ ਮਸੀਹ ਨੂੰ ਆਪਣਾ ਆਪਣੇ ਪਰਿਵਾਰ ਅਤੇ ਰਿਸ਼ਤੇਦਾਰਾਂ ਦਾ ਪੂਰਨ ਸਮਰਥਨ ਦੇ ਲਈ ਅੰਮ੍ਰਿਤਸਰ ਪਹੁੰਚੇ ਅਤੇ ਸਾਬ ਨੇ ਇਕੱਠਿਆਂ ਹੋ ਕੇ نیشنل ਲੋਕਸੇਵਾ ਪਾਰਟੀ ਅੰਮ੍ਰਿਤਸਰ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਪੂਰਨ ਸਮਰਥਨ ਦਿੱਤਾ ਅਤੇ ਵੱਡੀ ਸੰਖਿਆ ਵਿੱਚ ਇਸ ਮੀਟਿੰਗ ਵਿੱਚ ਪਹੁੰਚ ਕੇ ਵੱਖ-ਵੱਖ ਪਾਸਟਰ ਪਾਈਚਾਰੇ ਦੁਆਰਾ ਆਪਣੇ ਵਿਚਾਰ ਰੱਖੇ ਗਏ ਅਤੇ ਸਮੂਹ ਪਾਈਚਾਰੇ ਵੱਲੋਂ ਇਕੱਠਿਆਂ ਸਲਾਹ ਕਰਕੇ ਪ੍ਰਭੂ ਯੀਸ਼ੂ ਅੱਗੇ ਅਰਦਾਸ ਕਰਕੇ ਇਹ ਪ੍ਰਣ ਲਿਆ ਕਿ ਅਸੀਂ ਜਸਪਾਲ ਮਸੀਹ ਨੂੰ ਜਿਤਾਉਣ ਦੇ ਲਈ ਪੂਰੀ ਲਗਨ ਦੇ ਨਾਲ ਕੰਮ ਕਰਾਂਗੇ ਅਤੇ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ ਇਸ ਮੌਕੇ ਜਿਲ੍ਹਾ ਅੰਮ੍ਰਿਤਸਰ ਦੇ ਸਮੁੱਚੇ ਇਸਾਈ ਭਾਈਚਾਰੇ ਦੇ ਪਾਸਟਾਂ ਵੱਲੋਂ ਇਕੱਠਿਆਂ ਹੋ ਕੇ ਸਾਰਿਆਂ ਵੱਰੋਂ ਰਲ ਕੇ ਹੱਥ ਉੱਪਰ ਸੁੱਟਾ ਕੇ ਲੋਕ ਸੇਵਾ ਪਾਰਟੀ ਅੰਮ੍ਰਿਤਸਰ ਲੋਕ ਸਭਾ ਸੀਟ ਦੇ ਉਮੀਦਵਾਰ ਜਸਪਾਲ ਮਸੀਹ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਗਿਆ ਜੰਮਰ ਸਰ ਵਿੱਚੋਂ ਕਿ ਕ੍ਰਿਸਚਨ ਭਾਈਚਾਰਾ ਮੈਨੂੰ ਬਹੁਤ ਖੁਸ਼ੀ ਹੋਈ ਕਿ ਚੈਨਲ ਵਾਲਿਆਂ ਨੂੰ ਪਤਾ ਕਿ ਸਾਡੀ ਆਬਾਦੀ ਇੰਨੀ ਜ਼ਿਆਦਾ ਆ ਕਿ ਅਸੀਂ ਹਰ ਹਰੋਡੇ ਚਤੌੜ ਵਿੱਚ ਯੋਗਦਾਨ ਪਾ ਸਕਦੇ ਪਤਾ ਨਹੀਂ ਉਹ ਖਬਰ ਕਹਿੰਦੇ ਸੁਣੀ ਹੋਵੇ ਜਾਂ ਨਹੀਂ ਪਰ ਵੋਟਾਂ ਤੋਂ ਜਦੋਂ ਵੋਟਾਂ ਸ਼ੁਰੂ ਨਹੀਂ ਆਉਂਦਾ ਉਹਨਾਂ ਦੇ ਸਾਹ ਹੀ ਇੱਕ ਬਹੁਤ ਵੱਡਾ ਫੈਕਟਰ ਹੈ 크ਰਿਸਚਨ ਭਾਈਚਾਰਾ ਜਿਹੜਾ ਕਿਸੇ ਵੀ ਐਮਪੀ ਨੂੰ ਜਿਤਾ ਸਕਦਾ ਜਾਂ ਹਰਾ ਸਕਦਾ ਹੈ ਹallelujah ਜੋ ਰੋਦਾ ਧੰਮਤ ਕਰਦੇ ਆ ਸਰਕਾਰੀ ਅੰਕੜਿਆਂ ਅਨੁਸਾਰ ਗਿਣਤੀ ਭਾਵੇਂ ਸਾਡੀ ਘਟਿਆ ਕਿਉਂਕਿ 190 2 ਯਾਰ ਬੰਦਾ ਜਿਹੜਾ ਚਾਂਸਸ ਹੋਈ ਹੈ ਸੈਂਸਸ ਹੋਈ ਹੈ ਜਿਹੜੀ ਮਰਦਮਾਰੀ ਉਹ ਤੋਂ ਬਾਅਦ ਨਹੀਂ ਹੋਈ ਸਾਡੀ ਬਹੁਤ ਗਿਣਤੀ ਹੈ ਬਹੁਤ ਸਾਡਾ ਤਦਾਦ ਵਿੱਚ ਅਸੀਂ ਲੋਕ ਹਾਂ ਇਸ ਕਰਕੇ ਪ੍ਰਗਟ ਨੂੰ ਆਕਰਦੇ ਆਹ ਹੈ ਪਰਮੇਸ਼ਰ ਜਾਣਦਾ ਹੈ ਕਿ ਸਾਡੇ ਬੱਚੇ ਜਸਪਾਲ ਜੀ ਖੜ੍ਹੀਆਂ ਬੋਟਾ ਅਸੀਂ ਇਹਨਾਂ ਦੇ ਨਾਲ ਆ ਇਸ ਮੌਕੇ ਇਸਾਈ ਸਮਾਜ ਦੇ ਸਮੂਹ ਪਾਸਟਰ ਭਾਈ ਚਾਰੇ ਵਾਲੋ ਹੱਥ ਉੱਪਰ ਉਠਾ ਕੇ ਪਰਮਾਤਮਾ ਅੱਗੇ ਪ੍ਰੇਅਰ ਕਰਕੇ ਜਸਪਾਲ ਮਸੀਹ ਨੂੰ ਪੂਰਨ ਸਮਰਥਨ ਦਿੱਤਾ ਗਿਆ ਇਸ ਮੌਕੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਮੂਹ ਪਾਸਟਰ ਭਾਈਚਾਰੇ ਦੇ ਵੱਲੋਂ ਜਸਪਾਲ ਮਸੀਹ ਨੂੰ ਸਨਮਾਨਿਤ ਕੀਤਾ ਗਿਆ। ਹallelujah। ਹੋਰ ਅਜੀ ਵੱਖ-ਵੱਖ ਇਲਾਕਿਆਂ ਚੋਂ ਆਏ ਲੋਕ ਸਭਾ ਅੰਮ੍ਰਿਤਸਰ ਤੋਂ ਸਾਡੇ ਕ੍ਰਿਸਟਿਅਨ ਲੀਡਰ ਡੇਸ਼ਪਾਲ ਪਤਰਾਜੀ ਬਿਸ਼ਪ ਲਾਲ ਮਸੀਹ ਜੀ ਬਿਸ਼ਪ ਸ਼ੋਕਰਵੇ ਜੀ ਬਿਸ਼ਪ ਰਾਜਪਾਲ ਜੀ ਮੇਜਰ ਸਲਾਮਤ ਮਸੀਹ ਜੀ ਕੈਪਟਨ ਜੀ ਆਇਆਂ ਨੂੰ ਸਿੱਧੀ ਪਾਸਟਰ ਸੈਨਰ ਸੋਨੀ ਜੀ ਵਿਚਨ ਸਾਹਿਬ ਸਾਡੇ ਪ੍ਰੈਕਟੀਕਲ ਪੋਰ ਸਾਰੇ ਦੇਵਲ ਪ੍ਰਧਾਨ ਜੀ ਸਾਡੇ ਪ੍ਰਧਾਨ ਵਿਸ਼ੰਭ ਸੁਖਦੇਵ ਮਨਸਚੀਤੋ ਬੋਸੜਾ ਪੰਜਾਬੀ ਮਨਸਚੀਤੋ ਗੁਰ세ਵਕ ਜੀ ਸਾਡੇ ਅਧਾਲਤ ਦੇ ਵਿੱਚ ਇਨਫੋਰਮੇਸ਼ਨ ਦੇ ਕਰੰਡਾ ਅਚਰ ਸੁਨੀਲ ਜੀ ਪਾਸਟਰ ਸ਼ਾਮਲਾਲ ਜੀ ਪਾਸਟਰ ਜੇਰਜੀ ਕੁਆਜੀ ਜਿੰਨੇ ਵੀ ਆਏ ਪਾਸਟਰ ਜੇਰਜ ਜੀ ਰਿੰਕੂ ਜੀ ਸਿਸਟਰ ਕੈਥਰੀਨ ਸਾਰੇ ਅੱਜ ਸਾਡੇ ਵਿੱਚ ਗਰਦਾਸਪੁਰ ਤੋਂ ਵੀ ਪਹੁੰਚੇ ਮੇਰੇ ਭਰਾ ਪਾਸਟਰ ਸਚਨ ਜੀ ਹੋਰ ਜਿੰਨੇ ਦਾ ਨਾਮ ਹੀ ਲੈ ਸਕਿਆ ਗੁੱਸਾ ਨਾ ਕਰਿਓ ਛੋਟੇ ਮੇਰੇ ਭਰਾ ਵੀ ਹੈ ਮਾਈਕਲ ਜੀ ਫਿਲਪ ਜੀ ਮੇਰੀ ਭੈਣ ਔਰ ਸਾਡੇ ਪਰਦਾ ਸਾਥ ਸਾਰਿਆਂ ਨੂੰ ਪਿਆਰ ਭਰਿਆ ਸੰਦੇਸ਼ ਜੀ ਜੀ ਭਾਜੀ ਸਰ ਅੱਜ ਸਮੂਹ ਇਸਾਈ ਭਾਈਚਾਰੇ ਦੇ ਪਾਸਟਰਾ ਵੱਲੋਂ ਤੁਹਾਨੂੰ ਬਹੁਤ ਦਿੱਤਾ ਗਿਆ ਹੈ ਤੁਹਾਨੂੰ ਸਮਰਥਨ ਦਿੱਤਾ ਗਿਆ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਮੈਂ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ ਸਤਿ ਸ਼੍ਰੀ ਅਕਾਲ ਨਮਸਕਾਰ ਸਲਾਮ ਔਰ ਮੈਂ ਅੱਜ ਬਹੁਤ ਧੰਨਵਾਦ ਕਰਦਾ ਵਾ ਅੱਜ ਦੀ ਜੋ ਮੀਟਿੰਗ ਜੋ ਸਾਡੇ ਸਮੂਹੇ ਅੰਮ੍ਰਿਤਸਰ ਲੋਕ ਸਭਾ ਦੇ ਧਾਰਮਿਕ ਆਗੂਆਂ ਸਹਿਬਾਨਾਂ ਨੇ ਵੱਲੋਂ ਕੀਤੀ ਗਈ ਆ ਜਿਹਦੇ ਵਿੱਚ ਉਹਨਾਂ ਨੇ ਜਿਹੜਾ ਮੈਨੂੰ ਦਾਸ ਨੂੰ ਜੋ ਮੈਂ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਉਮੀਦਵਾਰ ਆ ਔਰ ਮੈਨੂੰ ਜੋ ਹੈ ਆਪਣਾ ਸਮਰਥਨ ਦਿੱਤਾ ਵਾ ਇਸ ਲਈ ਮੈਂ ਆਪਣੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਨੂੰ ਮਾਣ ਆ ਕਿ ਇਹ ਮੈਨੂੰ ਜਿਹੜਾ ਇੱਕ ਜੋਨੂ ਭਾਰੇ ਗਿਣਤੀ ਦੇ ਵੋਟਾਂ ਨਾਲ ਜਿਤਾ ਕੇ ਜਿਹੜਾ ਵਾ ਮੈਨੂੰ ਸੰਸਦਾਂ ਤੇ ਭੇਜਣਗੇ ਔਰ ਜੋ 75 ਸਾਲਾਂ ਤੱਕ ਇਹਦੇ ਭਾਈਚਾਰੇ ਨੂੰ ਜੋ ਅਗਨੋਰ ਕੀਤਾ ਗਿਆ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਜੋ ਨਹੀਂ ਹੋਇਆ ਉਹ ਆਉਣ ਵਾਲੇ ਸਮੇਂ ਚ ਇੱਕ ਨਵੀਂ ਸ਼ੁਰੂਆਤ ਹੋਵੇਗਾ ਅੱਜ ਸਰ ਉਹ ਲਾਸਟ ਦੇ ਨਾ ਤਰਾਸ ਜੋ ਮਿਲ ਰਿਹਾ ਦਾ ਮਨ ਮੈਨੂੰ ਬਹੁਤ ਅਸਾਂ ਸਹਯੋਗ ਮਿਲਿਆ ਵਾ ਮੈਂ ਸਰਬ ਸਮਾਜ ਚ ਗਿਆ ਵਾਂ ਚਾਹੇ ਉਹ ਸਾਡਾ ਵਾਲਮੀਕੀ ਭਾਈਚਾਰਾ ਹੋਵੇ ਚਾਹੇ ਮਜਬੀ ਸਿੱਖ ਭਾਈਚਾਰਾ ਹੋਵੇ ਹਿੰਦੂ ਭਾਈਚਾਰਾ ਹੋਵੇ ਸਿੱਖ ਭਾਈਚਾਰਾ ਹੋਵੇ ਹਰ ਇੱਕ ਭਾਈਚਾਰੇ ਨੇ ਜਿਹੜਾ ਮੇਰਾ ਪੂਰਾ ਜਿਹੜਾ ਸਵਾਗਤ ਕੀਤਾ ਵਾ ਔਰ ਮੇਰਾ ਦਾ ਵਾਦਾ ਕੀਤਾ ਵਾ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਜਿਹੜਾ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਸੇਵਾ ਸ਼ੋਪਨ ਜਾ ਰਿਹਾ ਔਰ ਮੈਂ ਅੰਮ੍ਰਿਤਸਰ ਵਾਸੀਆਂ ਨੂੰ ਵੀ ਕਹਿਣਾ ਚਾਹੁੰਨਾ ਕਿ ਅੰਮ੍ਰਿਤਸਰ ਸ਼ਹਿਰ ਜਿਹੜਾ ਗੁਰੂ ਦੀ ਨਗਰੀ ਆ ਇਹਨਾਂ ਪਾਰਟੀਆਂ ਨੇ ਜੋ ਬਣਦਾ ਇਸ ਸ਼ਹਿਰ ਦਾ ਦਰਜਾ ਸੀ ਉਹ ਦਵਾ ਨਹੀਂ ਪਾਇਏ ਦਾ ਸੇ ਜੋ ਜ਼ਰੂਰ ਦਵਾਏਗਾ ਇਹਨਾਂ ਨੇ ਸਿਆਸਤ ਕੀਤੀ ਹਰ ਮਾਮਲੇ ਤੇ ਚਾਹੇ ਉਹ ਡੰਪ ਦਾ ਮਾਮਲਾ ਹੋਵੇ ਚਾਹੇ ਉਹ ਗੰਦੇ ਨਾਲੇ ਦਾ ਮਾਮਲਾ ਹੋਵੇ ਮੈਨੂੰ ਕੁਝ ਮੁਹੱਲਿਆਂ 'ਚ ਇਲਾਕਿਆਂ 'ਚ ਜਾਣਾ ਪਿਆ ਉਹਨਾਂ ਦੇ ਇਲਾਕਿਆਂ 'ਚ ਗੰਦਾ ਪਾਣੀ ਸੀਵਰੇਜ ਦਾ ਜਿਹੜਾ ਆ ਰਿਹਾ ਲੋਕੀ ਮਜਬੂਰ ਹੋਏ ਪਏ ਆ ਗੰਦਾ ਪਾਣੀ ਪੀਣ ਨੂੰ ਕਈ ਬਿਮਾਰੀਆਂ ਉਹਨਾਂ ਨੂੰ ਲੱਗ ਚੁੱਕੀਆਂ ਵਾ ਇਹ ਜਿਹੜੇ ਪਹਿਲ ਦੇ ਆਧਾਰ ਤੇ ਜਿਹੜਾ ਵਾ ਅੰਮ੍ਰਿਤਸਰ ਦਾ ਵਿਕਾਸ ਕਰਾਵਾਂਗੇ ਔਰ ਸਪੈਸ਼ਲ ਪੈਕੇਜ ਲੈ ਕੇ ਜਿਹੜਾ ਆ ਕੇ ਜਿਹੜਾ ਅਸੀਂ ਜਿਹੜਾ ਸਰਬ ਪੱਖੀ ਅੰਮਰਸਰ ਦਾ ਵਿਕਾਸ ਕਰਾਵਾਂਗੇ ਸੱਚਮੁੱਚ ਇੱਕ ਗੁਰੂ ਦੀ ਨਗਰੀ ਜਿਹੜੀ ਅਖਵਾਨ ਦੇ ਲੈਕ ਹੋਵੇ ਸਰ ਤੁਹਾਡੀ ਜਿਹੜੀ ਪਾਰਟੀ ਆ ਉਹ ਇੱਕ ਨਵੀਂ ਪਾਰਟੀ ਐ ਤੇ ਪੁਰਾਣੀਆਂ ਰਵਾਇਤੀ ਪਾਰਟੀਆਂ ਜਿਵੇਂ ਕਿ ਕਾਂਗਰਸ ਐ ਅਕਾਲੀ ਐ ਭਾਜਪਾ ਤੇ ਆਪ ਐ ਕਿਸ ਤਰ੍ਹਾਂ ਦੀ ਟੱਕਰ ਦੇਖਦੇ ਹੋ ਤਾਂ ਅਬ ਤੁਸੀਂ ਆਪਣੀ ਪਾਰਟੀ ਦੇ ਨਾਲ ਜਿਹੜੀ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਆ ਇਹਦਾ ਜਨਮ ਹੋਣੇ ਹੋਇਆ ਵਾ ਥੋੜੇ ਹੀ ਦਿਨ ਹੋਇਆ ਪਰ ਸਾਡੀ ਪਾਰਟੀ ਨੇ ਪੰਜਾਬ ਦੇ ਵਿੱਚ ਜਿਹੜਾ ਵਾ ਤਕਰੀਬਨ 6 ਐਮਪੀ ਖੜੇ ਕਿਤੇ ਆਪਣੇ ਸਮਾਂ ਬਹੁਤ ਘੱਟ ਮਿਲਿਆ ਬੇਸ਼ੱਕ ਸਾਨੂੰ ਜਿਹੜਾ ਚੋਣ ਕਮਿਸ਼ਨ ਸਾਹਿਬ ਦੇ ਜਿਹੜੀ ਸਾਡੀ ਅੰਡਰ ਪ੍ਰਸ਼ਾਸਨ ਚੱਲ ਰਹੀ ਲੋਕਲ ਸਾਡੇ ਕੈਂਡੀਡੇਟਾਂ ਨੂੰ ਜਿਹੜੇ ਚੋਣ ਨਿਸ਼ਾਨ ਮਿਲੇ ਆ ਪਰ ਲੋਕ ਸੇਵਾ ਪਾਰਟੀ ਨੂੰ ਐਡਾ ਵੱਡਾ ਜਨ ਆਧਾਰ ਮਿਲਿਆ ਪਿੰਡਾਂ ਪਿੰਡਾਂ ਵਿੱਚ ਸ਼ਹਿਰਾਂ ਸ਼ਹਿਰਾਂ ਦੇ ਵਿੱਚ ਲੋਕ ਜਿਹੜਾ ਲੋਕ ਸੇਵਾ ਪਾਰਟੀ ਨਾਲ ਜੁੜ ਰਹੇ ਆ ਔਰ ਉਹ ਸਮੇਂ ਦੂਰ ਦੇ ਆ ਜਦ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਲੋਕ ਸੇਵਾ ਪਾਰਟੀ ਆ ਉਹ ਸਤਾ ਤੇ ਕਾਬਜ ਹੋਵੇਗੀ ਜਿਹੜੀ 2027 ਦੇ ਐਮਐਲਏ ਦੀ ਚੋਣ ਆਣੀ ਆ ਤੇ 117 ਦੇ ਐਮਐਲਏ ਘਰੋਗੇ ਤਾਂ ਜਦੋਂ ਬਿਲਕੁਲ ਜੀ ਪਾਰਟੀ ਐਸੇ ਲਈ ਜਿਹੜੀ ਤਿਆਰ ਕੀਤੀ ਆ ਲੋਕੀ ਕਾਂਗਰਸ ਤੋਂ ਅਕਾਲੀ ਦਲ ਤੋਂ ਔਰ ਅੱਜ ਦੀ ਆਮ ਆਦਮੀ ਪਾਰਟੀ ਤੋਂ ਹੋਰ ਵੀ ਜੰਨੀਆਂ ਪਾਰਟੀਆਂ ਸਾਰੇ ਤਾਂ ਦੁਖੀ ਹੋ ਕੇ ਜਿਹੜਾ ਲੋਕ ਸੇਵਾ ਪਾਰਟੀ ਨੂੰ ਬਹੁਤ ਵੱਡਾ ਜਨ ਸਮਰਥਨ ਦੇ ਰਹੇ ਆ ਔਰ ਉਹਨਾਂ ਨੇ ਮੰਡ ਬਣਾ ਲਿਆ ਅੰਮ੍ਰਿਤਸਰ ਵਾਸੀਆਂ ਨੇ ਕਿ ਦਾਸ ਨੂੰ ਜਿਹੜਾ ਗੁਰੂ ਨਗਰੀ ਦੀ ਜਿਹੜੀ ਸੇਵਾ ਸੋਪਨ ਜਾ ਰਹੇ ਆ ਔਰ ਅਸੀਂ 101 ਜਿਹੜੀਆਂ 101 ਜਿਹੜੀਆਂ 117 ਸੀਟਾਂ ਤੇ ਆਪਣੇ ਐਮਐਲਏ ਖੜੇ ਕਰਾਂਗੇ ਔਰ ਤੋਂ ਪਹਿਲਾਂ ਜਿਹੜੀਆਂ ਨਗਰ ਕੌਂਸਲ ਦੀਆਂ ਨਗਰ ਪੰਚਾਇਤ ਦੀਆਂ ਔਰ ਕਾਰਪੋਰੇਸ਼ਨ ਦੇ ਜਿਹੜੀਆਂ ਇਲੈਕਸ਼ਨ ਆਣੇ ਆ ਔਰ ਚਾ ਵੀ ਆਪਾਂ ਵੱਡੀ ਗਿਣਤੀ ਦੇ ਵਿੱਚ ਆਪਣੇ ਜਿਹੜੇ ਆ ਜਿੱਥੇ ਜਿੱਥੇ ਜਿੰਨੀਆਂ ਸੀਟਾਂ ਹੋਣਗੀਆਂ ਜੇ ਅੰਮ੍ਰਿਤਸਰ ਦੀ ਗੱਲ ਕਰ ਲਓ 85 ਦੇ 85 ਕੌਂਸਲਰ ਇੱਥੇ ਖੜੇ ਕਰਾਂਗੇ ਔਰ ਮੇਅਰ ਵੀ ਜਿਹੜਾ ਆਣ ਆਲਾ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਹੋਏਗਾ ਔਰ 2027 ਚ ਮੁੱਖ ਮੰਤਰੀ ਜਿਹੜਾ ਪੰਜਾਬ ਦਾ ਉਹ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਹੋਏਗਾ ਇਹ ਲੋਕ ਜਿਹੜਾ ਇੱਕ ਨਵੀਂ ਗੱਲ ਨੂੰ ਚੁੰਦੇ ਆ ਇਹਨਾਂ ਤੋਂ ਤੰਗ ਆ ਚੁੱਕੇ ਆ ਸਮੂਹ ਪੰਜਾਬ ਦੇ ਪਾਸਟਰ ਭਾਈਚਾਰੇ ਨੂੰ ਕੀ ਅਪੀਲ ਕਰਨੀ ਚਾਹੂ ਮੈਂ ਆਪਣੇ ਸਮੁੱਚੇ ਮਸੀਹ ਭਾਈਚਾਰੇ ਨੂੰ ਔਰ ਸਰਬ ਸਮਾਜ ਨੂੰ ਇਹ ਕਹਿਣਾ ਚਾਹਨਾ ਵਾ ਬੇਨਾ 75 ਸਾਲਾਂ ਚ ਇਹਨਾਂ ਪਾਰਟੀਆਂ ਨੇ ਸਾਨੂੰ ਐਜ਼ ਅ ਵੋਟ ਬੈਂਕ ਵਜੋਂ ਇਸਤੇਮਾਲ ਕੀਤਾ ਵਾ ਅੱਜ ਤੱਕ ਸਾਡਾ ਐਮਐਲਏ ਪੈਦਾ ਨਹੀਂ ਕਰ ਸਕੇ ਪਰ ਹੁਣ ਮੌਕਾ ਵਾ ਅੱਜ ਆਖਰੀ ਦੇਣਾ ਚੋਣ ਪ੍ਰਚਾਰ ਦਾ ਮੈਂ ਆਪਣੇ ਪੰਜਾਬ ਵਾਸੀਆਂ ਨੂੰ ਔਰ ਸਰੋ ਸਮਾਜਿਤ ਕੋ ਸਮਰਥਨ ਮੰਗਦਾ ਵਾਂ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਉਮੀਦਵਾਰ ਜਿੰਨੇ ਵੀ ਖੜੇ ਆ ਦਾ ਸਮੇਤ ਔਰ ਗੁਰੂ ਨਗਰੀ ਦੇ ਵਾਸੀਆਂ ਨੂੰ ਆਪਣੇ ਪਿੰਡਾਂ ਨੂੰ ਔਰ ਸ਼ਹਿਰਾਂ ਦੇ ਜਿੰਨੇ ਮੇਰੇ ਵਸਨੀਕ ਭੈਣ ਭਰਾ ਉਹਨਾਂ ਨੂੰ ਮੈਂ ਬੇਨਤੀ ਕਰਦਾ ਵਾਂ ਇੱਕ ਮੌਕਾ ਆਪਾਂ ਸਾਰੀਆਂ ਪਾਰਟੀਆਂ ਨੂੰ ਦਿੱਤਾ ਵਾ ਇੱਕ ਮੌਕਾ ਦਾਸ ਨੂੰ ਦੇਖ ਕੇ ਵੇਖੋ ਔਰ ਮੈਂ ਤੁਹਾਡੀਆਂ ਉਮੀਦਾਂ ਤੇ ਖਰਾ ਉਤਰਾਂਗਾ ਔਰ ਲੋਕ ਸਭਾ ਦੇ ਵਿੱਚ ਜਾ ਕੇ ਅੰਮਰਸਾ ਜੀ ਗੁਰੂ ਨਗਰੀ ਦੀ ਗੱਲ ਕਰਾਂਗਾ ਔਰ ਪੈਲ ਦੇ ਆਧਾਰ ਤੇ ਜਿਹੜਾ ਵਾ ਹਰ ਗਰੀਬ ਭਾਈਚਾਰੇ ਦੀ ਜਿਹੜਾ ਅੱਜ ਦਾ ਪਾੜਾ ਪਿਆ ਹੋਇਆ ਗਰੀਬ ਗਰੀਬ ਹੋ ਰਿਹਾ ਅਮੀਰ ਅਮੀਰ ਹੋ ਰਿਹਾ ਇਹਨੂੰ ਖਤਮ ਕਰਨ ਦਾ ਬਰਾਬਰਤਾ ਦੇ ਵਿੱਚ ਲੈ ਕੇ ਆਵਾਂਗੇ ਉਹਦਾ ਪ੍ਰਾਲਾ ਕਰਾਂਗੇ ਧੰਨਵਾਦ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਲਾਮ ਜੈ ਮਸੀਹ ਦੀ ਨਮਸਕਾਰ ਹਾਂਜੀ ਬਿਸ਼ਪ ਜੀ ਕੀ ਕਹਿਣਾ ਚਾਹੋਗੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਕਿਉਂਕਿ ਜਸਪਾਲ ਮਸੀਹ ਜੀ ਬੜੀ ਮਿਹਨਤ ਕਰ ਰਹੇ ਨੇ ਉਹਨਾਂ ਕੋ ਸਮਾਂ ਵੀ ਘਟਿਆ ਤੇ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਸਮੂਹ ਭਾਈਚਾਰੇ ਮੈਂ ਸਮੁੱਚੇ مسیਹ ਭਾਈਚਾਰੇ ਐਮਪੀ ਅੰਮ੍ਰਿਤਸਰ ਦੇ ਜਿੱਦੇ ਵੀ ਇਸ ਹਲਕੇ ਨੌ ਹਲਕਿਆਂ ਦੇ ਐਮਐਲਐ ਹਲਕਿਆਂ ਦੇ ਲੋਕ ਨੇ ਸਾਉ ਨੂੰ ਬੇਨਤੀ ਕਰਾਂਗਾ ਜਸਬਾਲ ਮਸੀਹ ਜੀ 크੍ਰਿਸਚੀਅਨ ਲੀਡਰ ਆ ਕੌਮਲੀ ਬਹੁਤ ਬੋਝ ਰੱਖਦੇ ਆ ਸਾਨੂੰ ਬੇਨਤੀ ਕਰਾਂਗੇ ਕਿ ਵੱਧ ਚੱਟ ਕੇ 23 ਨੰਬਰ ਟੈਲੀਵਿਜ਼ਨ ਵਾਲਾ ਬਟਨ ਦਬਾ ਕੇ ਇਹਨਾਂ ਨੂੰ ਜਿਤਾਈਏ ਤਾਂ ਕਿ ਸਮੁੱਚੇ ਸਮਾਜ ਦੀ ਔਰ مسیਹ ਭਾਈਚਾਰੇ ਦੀ ਗੱਲ ਐ ਮੈਂ ਸੰਸਦ ਵਿੱਚ ਪਹੁੰਚ ਸਕਣ ਅਕਸਰ ਜਿਹੜੇ ਨੇ ਇਸ ਸਮਾਜ ਦੇ ਭਾਈਚਾਰੇ ਦੇ ਨਾਲ ਧੱਕੇ ਵਿਖੇ ਗਏ ਨੇ ਪੁਰਾਣੀਆਂ ਰਵਾਇਤੀ ਸਰਕਾਰਾਂ ਲਗਾਤਾਰ ਧੱਕੇ ਕਰੀਆਂ ਨੇ ਪਿਛਲੇ ਵਰੀ ਉੱਥੇ ਪੱਟੀ ਦੇ ਵਿੱਚ ਜਿਹੜੀਆਂ ਉਹ ਚਰਚਾ ਸਾਰੀਆਂ ਗਈਆਂ ਸੀ ਗੱਡੀਆਂ ਵੀ ਸਾਰੀਆਂ ਗਈਆਂ ਸੀ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਮੁੱਦੇ ਤੇ ਅੰਮ੍ਰਿਤਸਰ ਦੇ ਵਿੱਚ ਤੁਹਾਡੀ ਸੱਤ ਦੇ ਨੇੜੇ ਵੱਡਾ ਇਕੱਠ ਨਹੀਂ ਕੀਤਾ ਗਿਆ ਸੀ ਅੱਜ ਇਹ ਲੀਡਰ ਜਿਹੜੇ ਨੇ ਤੁਹਾਡੀ ਪਾਰਟੀ ਦੇ ਖਲੋਤੇ ਨੇ ਕਿਹੋ ਜਿਹਾ ਸਮਰਥਨ ਦਿਓਗੇ ਇਹਨਾਂ ਨੂੰ ਪੂਰਾ ਸਮਰਥਨ ਆ ਮਨ ਧਨ ਨਾਲ ਵਨ ਧੰਨ ਨਾਲ ਅਸੀਂ ਸਮਰਥਨ ਦਵਾਂਗੇ ਖਾਸ ਕਰਕੇ ਆਪਣੇ ਮੁਸੀਬਾ ਜਿਹਨੂੰ ਸਾਡੀ ਕ੍ਰਿਸਚੀਅਨ ਪੀਸ ਕੌਂਸਲ ਇੰਡੀਆ ਜਿਹਦੇ ਵਿੱਚ ਘੱਟੋ ਘੱਟ 800 ਦੇ ਕਰੀਬ ਪਾਸਟਰ ਆ ਮੈਂ ਬੇਨਤੀ ਕਰਾਂਗਾ ਅਸੀਂ ਘਰ ਘਰ ਜਾ ਕੇ ਬੇਨਤੀ ਕਰਾਂਗੇ ਫੋਨ ਵੀ ਕਰਾਂਗੇ ਕਿ ਵੱਧ ਵੱਧ ਵੋਟਾਂ ਜਿਹੜੀਆਂ ਆ ਜਿਸਪਾਲ ਮਸੀਹ ਨੂੰ ਪਾਓ ਟੈਲੀਵਿਜ਼ਨ ਦਾ ਜਿਹੜਾ ਆ ਨਿਸ਼ਾਨ ਚੋਣ ਨਿਸ਼ਾਨ ਇਹਨਾਂ ਦਾ ਟੈਲੀਵਿਜ਼ਨ ਆ ਉਹ ਬਟਨ ਦਬਾ ਕੇ 23 ਨੰਬਰ ਬਟਨ ਦਬਾ ਕੇ ਉਹਨਾਂ ਨੂੰ ਬਹੁਮਤ ਨਾਲ ਜਿਤਾਈਏ ਤਾਂ ਕਿ ਜਿਹੜੀਆਂ ਹੱਡੀ ਬਾਦ ਰਵਾਇਤੀ ਪਾਰਟੀ ਨੇ ਨਹੀਂ ਸੁਣੀ ਸਾਡਾ ਬੱਚਾ ਜਿਸਪਾਲ ਮਸੀਹ ਸੁਨੇਗਾ